ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਮਿੱਤਰੋ, ਤੇ ਕਰਤੀ ਆਪਾਂ ਵਲੌਗ ਦੀ ਸਟਾਰਟਿੰਗ, ਤੇ ਘਰੇ ਨਹੀਂ ਕਰੀ ਅੱਜ, ਮੈਂ ਕਿਹਾ ਗਲੀ 'ਚ ਜਾਂਦੇ ਜਾਂਦੇ ਹੀ ਕਰਾਂਗੇ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਆਪਾਂ ਤੇ ਵੇਹਣੇ ਆ ਕੀ ਹਿਸਾਬ ਦਾ, ਕਿੰਨੇ ਕਬੂਤਰ ਉਡਾਈ ਉਡਾਈ ਬੈਠੇ ਆ। ਤੇ ਅੱਜ ਡੱਬੇ ਨੂੰ ਆਪਣੀ ਸਾਂਭ ਸੰਭਾਲ ਚੱਲੀ ਜਾਂਦੀ ਹੈ, ਕੱਲ੍ਹ ਨੂੰ ਬਾਜੀ ਹੈ ਨਾ 6 ਤਰੀਕ ਦੀ। ਤੇ ਚਲੋ ਚੱਲੀਏ ਤੇ ਚੱਲ ਕੇ ਵੇਹਣੇ ਕੀ ਬਣਦਾ ਹੈ ਨਾ, ਤੇ ਦਿਖਾਉਣੇ ਤੁਹਾਨੂੰ ਵੀ। ਆ ਗਿਆ ਆਪਣੀ ਹਵੇਲੀ 'ਚ ਤੇ ਇੱਧਰ ਮੇਰਾ ਮੁੰਡਾ ਇਕੱਠੇ ਹੋਣੇ, ਮੈਂ ਖੜਾ ਸੀ, ਇਹਨੇ ਮੈਨੂੰ ਫੋਨ ਲਾਇਆ ਤੇ ਕਹਿੰਦਾ ਤੂੰ ਆ ਗਿਆ? ਮੈਂ ਕਿਹਾ ਵੀ ਆ ਗਿਆ ਬੇਟੇ, ਕੋਈ ਗੱਲ ਡਰ ਨਾ। ਤੇ ਇੱਧਰ ਆਪਣੇ ਅੱਜ ਬਾਰੀਆਂ ਨਾਲ ਦੋ ਕਬੂਤਰ ਉੱਡੇ ਜਾਂਦੇ ਆ, ਹਰੇ ਫੁੰਝੇ ਵਾਲਾ ਤੇ ਗੁਲਾਬੀ ਬਿੱਠ ਵਾਲਾ। ਤੇ ਬਾਕੀ ਆਪਣੇ ਡੱਬਾ ਆਪਣਾ ਕੱਲ੍ਹ ਨੂੰ ਬਾਜੀ ਇਹਦੀ, ਪਿੰਡ ਕਿਹੜਾ ਭੁੱਲੇ ਨਾ ਕਿਤੇ ਮੈਂ।
ਚੁੱਗੇ।
ਚੁੱਗੇ ਖੁਰਦ। ਤੇ ਰੱਤਾ ਆਪਣਾ 2 ਦਿਨਾਂ ਦੀ ਬੰਦੀ ਤੇ ਪਾ ਕੇ ਛੱਡਿਆ ਕਰਾਂਗੇ, ਠੀਕ ਹੈ। ਤੇ ਤਿੰਨ ਫਿਰਦੇ ਆ ਨਵੇਂ, ਉਹ ਰੱਬ 'ਚ ਕਿਹੜਾ ਖੜਾ ਹੋਏ?
ਉਹ ਇੱਕ ਘੰਟ ਵਾਲੀ ਤੇ ਇੱਧਰ ਬਗਲ ਵਾਲਾ।
ਹਾਂ, ਘੰਟ ਕਾਂਦਾ ਆ, ਬਿੱਠ ਵਾਲਾ ਆ ਜਾਂਦਾ। ਤੇ ਓਕੇ ਰਿਪੋਰਟ ਆ, ਅਸੀਂ ਬੈਠੇ ਰਾਖੀ ਤੇ, ਨਾਲ ਸਾਡਾ ਲਿਓ ਪੁੱਤ ਤੇ ਬੱਚ ਬੱਚ। Chobra. ਹਾਂਜੀ। ਕਿਹੜਾ? ਕਿੱਥੋਂ ਕੱਢ ਕੇ ਲਿਆਏ?
ਇੱਥੋਂ ਹੀ ਲੈ ਕੇ ਚੱਕ ਕੇ ਪੰਗਾ ਰਾਤ ਨੂੰ।
ਧੋਣ ਤੋਂ ਪਹਿਲਾਂ ਲੈ ਕੇ ਅੰਦਰ ਇਹ?
ਇਹ ਸਮਾਨ ਆਪਣੇ ਤੋਂ ਰੱਖਿਆ ਨਾ ਸਮਾਨ।
ਹਾਂ।
ਨਾਲ ਦੀ ਨਾਲ ਚੱਕ ਕੇ ਭਾਵੇਂ ਕੋਈ ਕਿੱਥੇ ਸੁੱਟਣਾ, ਕੋਈ ਕਿੱਥੇ।
ਮੈਨੂੰ ਥੋੜੀਆਂ ਲੱਗੀਆਂ, ਮੈਂ ਬੋਲਿਆ ਨਹੀਂ, ਮੈਂ ਚਲ ਉਹੀ ਹੋਣ, ਇੰਨੀਆਂ ਕੁ ਹੋਣਗੀਆਂ ਆਪਣੀਆਂ, ਮੈਂ ਗਿਣੀਆਂ ਮੈਂ ਵੀ ਨਹੀਂ ਗੀਆਂ।
ਟੁੱਟੀ ਤਾਂ ਨਹੀਂ?
ਟੁੱਟੀ ਤਾਂ ਨਹੀਂ?
ਨਹੀਂ, ਨਹੀਂ, ਟੁੱਟੀ ਤਾਂ ਨਹੀਂ, ਧੁੱਪੇ। ਚੱਲ ਫਿਰ ਉਹਨੂੰ ਧੋ ਕੇ।
ਚੱਲ ਬਚ ਗਿਆ, ਚੰਗਾ ਹੋ ਗਿਆ। ਬਦਾਮ ਦੀ ਕਟਿੰਗ ਚੱਲੀ ਜਾਂਦੀ ਹੈ ਜੀ ਪੂਰੇ ਜੋਰਾਂ ਸ਼ੋਰਾਂ ਤੇ। ਇੱਧਰ ਉਹਨੂੰ ਦਿੱਤੇ ਕੱਟ ਸੀ ਤੇ ਇੱਧਰ ਸੁਖਜਿੰਦਰ ਪਿਉਰੀ ਸਾਹਿਬ ਆਏ ਹੋਏ ਆ। ਸੈੱਟ ਆ ਮੁੰਡਿਆ, ਕਬੂਤਰ ਕਬੂਤਰ ਸੈੱਟ ਆ, ਜਾਨਵਰ ਆਪਣੇ ਓਕੇ ਤੇ ਆ। ਤੇ ਹੋਰ ਫਿਰ ਕਬੂਤਰ ਕਾ ਡਾਲਾ ਆਪਣੇ ਕੱਢ ਕੇ ਪੰਜ ਚਾਰ ਹੋਰ ਮਾਰ ਬਾਹਰ ਨਵੇਂ। ਦਵਾਈ ਦਵੂਈ ਲਾਉਣ ਦੀ ਲੋੜ ਨਹੀਂ, ਕੱਢ ਦੇ ਬਾਹਰ ਸਾਰੇ। ਸਾਰੇ ਕੱਢ ਦੇ, ਖੁੱਡੇ ਦੋਨੇ ਵਿਹਲੇ ਕਰ ਦੇ ਆਪਣੇ ਵਾਲੇ। ਬਸ ਸੈੱਟ ਆ, ਜਾ ਹੁਣ ਸਮਾਨ ਫੜ ਕੇ ਲੈ ਭੱਜ ਆਪਣਾ। ਉੱਡੇ ਫਿਰਦੇ ਆਪਣੇ ਤੇ ਬਿੱਠ ਵਾਲਾ ਆ ਕੇ ਬਹਿ ਚੁੱਕਿਆ ਤੇ ਆਪਣੀ ਘੰਟ ਕਾਂਤ ਵਾਲੀ ਆ ਕੇ ਬਹਿਣ ਦੀ ਤਿਆਰੀ ਕਰ ਰਹੀ ਹੈ। ਕਿੱਧਰ ਗਈ ਕਬੂਤਰੀ?
ਕਿ ਬਹਿ ਗਈ ਯਾਰ।
ਕਹਾਂ ਪਰ ਆ ਰਹੀ ਹੈ?
ਮੁੜੀ ਨਹੀਂ ਜਿਹੜੀ ਬਹਿ ਗਈ।
ਦਬਾ ਦਬ ਬਹਾਓ ਓਏ, ਦਬਾ ਦਬ ਬਹਾਓ ਤੇ ਮੈਂ ਵੀਡੀਓ ਬਣਾਵਾਂ ਦਬਾ। ਠੀਕ ਹੈ।
ਹੈਲੋ ਗਾਇਸ, ਕਬੂਤਰ ਬਹਾ ਰਹੇ ਹਾਂ।
ਅਸੀਂ ਕਬੂਤਰ ਬਹਾ ਰਹੇ ਹਾਂ ਤੇ ਮਨਪ੍ਰੀਤ ਅੰਦਰ ਕਬੂਤਰ ਨੂੰ ਦਾਣਾ ਪਾਣੀ ਪਾ ਰਿਹਾ। ਬੈਠੀ ਨਹੀਂ ਜਿਹੜੇ ਗਾਂਹ ਲੰਘ ਗਈ ਸਿੱਧੀ ਸਿੱਧੀ ਲੰਘ ਗਈ, ਉਹ ਬਾਬੇ ਦਾ ਫਿਰਦਾ ਇੱਕ। ਆਇਆ ਪੁੱਤ, ਆਜੋ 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 ਸਾਰੇ। ਇੱਕ ਹੀ ਬੈਠਾ ਤੱਕ ਨਾ ਬੈਠਾ ਵਾਲਾ, ਕੱਲਾ ਬੈਠੇ ਵਾਲਾ ਬੈਠਾ, ਉਹ ਤਾਂ ਬੈਠਾ ਵੀ ਕੱਲਾ ਬੈਠ, ਹਰੀ ਬੈਠਾ ਵਾਲਾ ਬੈਠਾ ਬਾਬੇ, ਗੁਲਾਬੀ ਵਾਲੀ, ਹਰੀ ਵਾਲਾ।
ਬਹਿ ਗਈ ਉਹ। ਮੁੜੀ ਨਹੀਂ ਜਿਹੜੀ ਬਹਿ ਗਈ।
ਤੇ ਜਦੋਂ ਆਉਣ ਲੱਗੇ ਤੁਹਾਨੂੰ ਫੇਰ ਦਿਖਾਵਾਂਗੇ ਆਪਾਂ, ਠੀਕ ਹੈ। ਪੂਰੀ ਟੀਮ ਬੈਠੀ ਆਪਣੀ ਇੱਧਰ। ਤੇ ਘੰਟ ਕਾਂ ਵਾਲੀ ਕਬੂਤਰੀ ਵੀ ਆ ਕੇ ਬਹਿ ਗਈ ਤੇ ਗੁਲਾਬੀ ਬਗਲ ਵਾਲਾ ਕਾਲਾ ਚੀਨਾ ਕਬੂਤਰ ਆ ਕੇ ਬਹਿ ਗਿਆ ਸੀ, ਉਹ ਮਨਪ੍ਰੀਤ ਅੰਦਰ ਕਰਤਾ।
ਉੱਤੇ ਨਹੀਂ ਬੈਠੀ।
ਤੇ ਹੁਣ chobbar ਇਹਨੂੰ ਅੰਦਰ ਕਰਨ ਜਾ ਰਿਹਾ ਤੇ ਚੋਬਰਾ ਕਰਦੇ ਕਰਾ ਹਿੰਮਤ ਨਾਲ। ਲਓ ਜੀ, ਬਣੇ ਰਹੋ। ਆਏ ਹਾਏ ਹਾਏ, ਚਲੋ ਚੋਬਰਾ ਚੱਲ, ਕਰਦੇ ਅੰਦਰ ਕਰਦੇ। ਆਹ ਕਿਹਦਾ ਮੋਟਰਸਾਈਕਲ ਆ ਗਿਆ? ਹਾਂ, ਕਰਦੇ ਮੁੰਡਾ ਅੰਦਰ ਕਰਦੇ ਕਰਦੇ, ਆ ਜਾ ਕਰਾਂ। ਠੀਕ ਹੈ ਜੀ, ਵਧੀਆ ਵਧੀਆ। ਗੇਟ ਖੋਲਾਂ। ਲਓ ਜੀ, ਇਧਰ ਨਾਗ ਵੀ ਦੀਵਾਲੀ ਤੇ ਪਹੁੰਚ ਚੁੱਕੇ। ਹੋਰ ਜੀ ਠੀਕ ਹੋ? ਸੈੱਟ ਆ ਮਾਹੌਲ?
ਰੋਡ ਵੀਲਰ ਰੱਖੀ ਬੈਠੇ ਆ ਬਾਈ।
ਹੋਰ ਸੈੱਟ ਹੈ?
ਵਧੀਆ, ਕੀ ਹਾਲ ਆ?
ਵਧੀਆ ਵਧੀਆ ਵੀ ਵਧੀਆ। ਤੇ ਆਏ ਸੀ ਆਪਾਂ ਇੱਧਰ ਤੇ ਸ਼ਾਮ ਹੋ ਗਈ ਐ ਤੇ ਕਬੂਤਰ ਆਪਣੇ ਬਹਿ ਗਏ ਸਾਰੇ ਲਗਭਗ ਉਦੋਂ ਹਨਾ। ਤੇ ਹੁਣ ਮਨਪ੍ਰੀਤ ਸਾਨੂੰ ਡਿਊਟੀ ਲੱਗ ਗਿਆ, ਕਹਿੰਦਾ ਬਈ ਜਿਹੜਾ ਆਪਣਾ ਕਮਰਾ ਇਹਦੀ ਸਾਫ ਸਫਾਈ ਕਰ ਦਿਓ।
ਇੱਧਰ ਆ ਕਰੀ, ਇੱਧਰ ਆ ਕਰੀ, ਇੱਧਰ ਆ ਕਰੀ, ਉਹ ਇੱਧਰ ਕਰੀ, ਇੱਧਰ ਕਰੀ, ਇੱਧਰ ਕਰੀ।
ਆ ਸਮਾਲਾ ਹੀ ਨਾ ਮੈਂ ਕਿੰਨੇ ਭਕਾਈ ਨਾ ਮਾਰ, ਮੈਂ ਲੋਕਾਂ ਨੇ ਮੰਨ ਜਾਣਾ, ਉਹੀ ਬਹਾਨੇ ਨਹੀਂ ਮੰਨ ਜਾਣਗੇ ਉਹ।
ਉਹ ਲਾਲ ਵਾਲਾ ਹੋਇਆ, ਚੰਗਾ ਵਾਲਾ। ਟਿਸ਼ੂ ਪੇਪਰ ਤੇ ਕੀ ਲੱਗਦਾ ਹੁੰਦਾ ਬਾਈ ਯਾਰ, ਤੁਸੀਂ ਦੱਸ ਲੈ।
ਦਿਖਾ ਦੇ ਸਮਾਰ ਕੇ। ਹਾਂ, ਲੋਕਾਂ ਦਾ ਪਤਾ ਨਹੀਂ, ਲੋਕਾਂ ਦਾ ਮੂੰਹ ਨਹੀਂ ਫੜ ਲੈਣਾ ਆਪਾਂ।
ਉਹ ਸਾਲ ਤਾਂ ਉਹੀ ਕਰ ਦਿੰਦੇ ਆ ਸਾਲ ਕਿਆ।
ਹਾਂ, ਤਾਂ ਹੀ ਕਹਿਣਾ ਵੀ ਲੋਕਾਂ ਦਾ ਮੂੰਹ ਨਹੀਂ ਫੜ ਲੈਣਾ, ਉਹੀ ਗੱਲ ਬਣਾਉਣਗੇ।
ਹਾਂ, ਸਾਡੇ ਘਰੇ ਥੋੜਾ ਛੋਟੀ ਕੇ ਲਾਉਂਦਾ।
ਹਾਂ, ਲਓ ਜੀ, ਤੇ ਹੁਣ ਹਾਂ ਚੋਬਰਾ, ਕਬੂਤਰ ਸਾਰੇ ਅੰਦਰ ਨੇ ਆਪਣੇ ਬਈ।
ਹਾਂ, ਕੱਲਾ ਉਹ ਮੁੰਡੇ ਦਾ ਕਬੂਤਰ, ਮੁੰਡਾ ਸਕਾ ਮੁੰਡਾ ਬਾਹਰ ਆ।
ਉਹ ਡੱਬਾ ਆਪਣਾ ਬੈਠਾ ਉਹਦਾ ਗੱਲਾਂ ਬਾਅਦ ਚ ਕਰਾਂਗੇ, ਉਹ ਗੱਲਾਂ ਕਰਦੇ ਨਹੀਂ ਆਪਾਂ ਡੱਬੇ ਬਾਰੇ ਤਾਂ, ਠੀਕ ਹੈ।
ਮੈਨੂੰ ਉਹ ਦੇ ਯਾਰ ਕੋਈ ਉਹ ਦੇ ਉਹ।
ਤੇ ਹੁਣ ਕਰਦੇ ਆਪਣੇ ਕਮਰੇ ਦੀ ਸਾਫ ਸਫਾਈ ਤੇ ਇੱਥੇ ਲਾ ਦਈਏ ਟਾਈਮ ਲੈਪਸ ਤੇ ਤੁਹਾਨੂੰ ਦਿਖਾ ਦਿੰਦੇ ਆ ਫਿਰ ਆਪਾਂ ਨਾ ਲਾ ਕਰ। ਲਓ ਜੀ, ਤੇ ਕਮਰੇ ਦੀ ਕਰਤੀ ਸਾਫ ਸਫਾਈ ਕਰਾਂ ਕਹਿੰਦਾ ਓਕੇ ਰਿਪੋਰਟ ਹੋ ਚੁੱਕੀ ਹੈ। ਤੇ ਆ ਇਹਦਾ ਕੁੱਤੇ ਮੰਜਾ ਢਾ ਦੇ ਮਾੜਾ ਬਈ ਹੁਣ ਕੇ ਸਿੱਧਾ ਕਰਕੇ ਤੇ ਉਹ ਬਸ ਕਰੇ ਬੋਕਰ ਜੀ ਮਾਰੀ ਸੀ ਯਾਰ ਕੰਧ ਨਾਲ ਲਾ ਤੇ ਇੱਟ ਜੀ ਲਾ ਦਿੰਦੇ ਆਪਾਂ। ਓਏ ਇੱਟ ਬਾਹਰ ਨੂੰ ਕੱਢ ਲਾ। ਹਾਂਜੀ, ਓਕੇ ਰਿਪੋਰਟ ਹੋ ਗਈ। ਲਓ ਜੀ, ਸਾਰੇ ਕੰਮ ਹੋ ਗਏ ਕੰਪਲੀਟ, ਰੱਬ ਸਾਨੂੰ ਮਾਫ ਕਰੇ। chobbar ਨੂੰ ਦਿੰਨੇ ਆਪਾਂ ਇੱਕ ਕਬੂਤਰੀ ਤੇ ਇਹ ਮੈਨੂੰ ਪਤਾ ਕਿਹੜੀ ਕਬੂਤਰੀ ਹੈ, ਪਰ ਇਹ ਮਨਪ੍ਰੀਤ ਦੱਸੂਗਾ ਕੌਣ ਸੀ ਕਬੂਤਰੀ ਹੈ ਜੀ ਇਹ।
ਸੈਂਟਰ ਲਾਈ ਜਾਂਦਾ ਕਬੂਤਰਾਂ ਨੂੰ। ਇਹ ਕਬੂਤਰੀ ਬਈ ਜਿਹੜਾ ਚਿੱਟੀਆਂ ਵਾਲਾ ਟੈਂਕੀ ਤੇ ਮੇਰਾ ਕੱਪ ਜਿੱਤਿਆ ਜਿਹੜਾ, ਉਹਦੀ ਸਕੀ ਭੈਣ ਉਦੋਂ ਅਗਲੇ ਸਾਲ ਕਢਾਈ ਸੀਗੀ ਇਹ।
ਹਾਂਜੀ, ਉਸਕੀ ਸਕੀ ਬਹਿਨ ਹੈ। ਹਾਂਜੀ,
ਉਹ ਨਿਕਲਿਆ ਸੀ 2021 ਚ, ਇਹ ਕਢਾਈ ਸੀ 2023 ਚ ਮੇਰੇ ਹਿਸਾਬ ਨਾਲ ਯਾਰ, ਸ਼ਾਇਦ ਇਹ 2023 ਵੇਲੇ ਦੀ ਹੈ ਇਹ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਇਹ ਉਹ ਕਬੂਤਰੀ ਹੈ ਗੁਲਾਬੀ ਕਾਂਤਰਾਂ ਵਾਲੀ ਸ਼ਾਹ ਅੱਖੀ, ਉਹਦੀ ਸਕੀ ਭੈਣ ਹੈ ਜਿਹੜੇ ਇੱਥੇ ਕਦੇ ਜਾਲੀ ਚ ਵੱਜਦੀ ਸੀ ਆ ਕੇ ਵਿਚਾਰੀ, ਗਰਮੀ ਬਾਹਲੀ ਸੀ, ਕਦੇ ਸਿੱਧੀ ਅੰਦਰ ਵੜ ਜਾਂਦੀ ਸੀਗੀ ਆ ਕੇ।
ਠੀਕ ਹੈ। ਹਾਂਜੀ,
ਰੰਗ ਵੀ ਲੱਗਾ ਹੋਣਾ ਕਾਂਤਰਾਂ ਤੇ ਗੁਲਾਬੀ ਆ ਮਾੜਾ ਮਾੜਾ, ਠੀਕ ਹੈ।
ਹਾਂ ਲੱਗਾ ਹੈ ਜੀ।
ਇਹ ਉਹ ਕਬੂਤਰੀ ਹੈ।
ਤੇ ਮੈਂ ਕਿਹਾ ਯਾਰ ਆਪਣੇ ਕੋਲੇ ਤਾਂ ਇਹਦੀ ਇੱਕ ਭੈਣ ਬੈਠੀ ਐ, ਰੋਕ ਰੱਖੀ ਐ, ਇੱਕ ਐਤਕੀਂ ਭਰਾ ਵੀ ਕਢਾਇਆ ਐ, ਦੋ, ਤੇ ਇੱਕ ਇਹਦੀ ਸ਼ੁਭਦੀਪ ਕੋਲੇ ਬੈਠੀ ਐ ਰੱਤੀ ਜੀ, ਤਿੰਨ, ਇੱਕ ਇਹਦੇ ਨਾਲ ਦੀ ਸੁਖਜਿੰਦਰ ਕੋਲੇ ਬੈਠੀ ਐ, ਚਾਰ।
ਮੈਂ ਕਿਹਾ ਲੋਰ ਨਾ ਲੈ
ਤੇ ਪਾੜ ਨਾ ਦੇਈਂ ਯਾਰ, ਲੈਂਦੀ ਤਾਂ ਕੋਈ ਨਾ, ਲੈ ਜੂਗੀ ਤਾਂ ਫੇਰ ਗੱਲ ਐ ਕਿਤੇ ਊਂ ਨਾ ਦੇੜ ਦੀ।
ਖਿਲਾਰ ਦੀ ਕਿਤੇ।
ਉਹ ਮਗਰ ਗੇਮ ਨਾ ਵਿਖਾਓ, ਮਗਰ ਗੇਮ ਭੱਜੀ ਫਿਰਦੀ ਆ ਤੁਹਾਡੇ। ਠੀਕ ਹੈ ਕਿ
ਲੱਤ ਨਹੀਂ ਪਊਗੀ ਉਹਦੀ।
ਚੌੜ ਨਾ ਕਰੋ ਉਹਦੇ ਨਾਲ, ਮਹਾਂ ਮਨ ਸੈੱਟ ਹੈ ਬੰਦੇ ਦਾ। ਲੈ ਮੁੰਡਿਆ, ਕਬੂਤਰੀ ਹੈ, ਠੀਕ ਹੈ, ਤੇ ਸਾਂਭ ਕੇ ਰੱਖਣ ਵਾਲੀ ਚੀਜ਼ ਹੀ ਹੈ। ਬੱਚੇ ਕਢਾ ਲੈ ਜਿੰਨੇ ਮਰਜੀ, ਬਸ ਕੋਈ ਬਿੱਲੀ ਨਾ ਚੱਕੇ, ਉੱਡ ਗਈ ਤਾਂ ਘਰੇ ਆ ਜਾਊਗੀ, ਕੋਈ ਗੱਲ ਨਹੀਂ। ਤੇ ਸੁਖਜਿੰਦਰ ਨੂੰ ਕਿਤੇ ਬਿੱਲੀ ਨਾ ਚੱਕ ਕੇ ਲੈ ਜੇ, ਹਨਾ?
ਸਹੀ ਗੱਲ ਹੈ।
ਯਾਰ, ਜਿਵੇਂ ਜਿਵੇਂ ਵੱਡੇ ਹੁੰਦੇ ਜਾਂਦੇ ਨਾ, ਕੰਜਰ ਦੇ ਸੁਨੱਖੇ ਹੀ ਬਣਦੇ ਤੁਰੇ ਜਾਂਦੇ। ਇੰਨੇ ਪੈਰ ਜਾਮਣੀ ਹੈ ਨਹੀਂ ਜਿੰਨੇ ਹੁਣ ਕਰੀ ਪਈ ਇਹ ਹੈ। ਇੰਨੇ ਗੂੜ੍ਹੇ ਪੰਜੇ ਹੈ ਨਹੀਂ ਸੀ ਇਹਨਾਂ ਦੇ, ਠੀਕ ਹੈ ਕਿ ਨਹੀਂ? ਬਸ ਇਹ ਕਬੂਤਰੀ ਸ਼ਾਹ ਅੱਖੀ ਲੈ chobbar ਤੇਰੇ ਹਵਾਲੇ ਆ ਨਾ, ਉਹ ਚਿੱਟੀਆਂ ਦੀ ਭੈਣ ਆ ਸੀਗੀ ਜਿਹੜਾ ਟੈਂਕੀ ਤੇ ਮਰਿਆ। ਤੇ ਇਹਨਾਂ ਦੇ ਦਿੱਤੇ ਬਹੁਤ ਘੱਟ ਆ, ਮੇਨ ਮੇਨ ਬੰਦਿਆਂ ਕੋਲ ਹੀ ਹੈ। ਇੱਕ ਇਹਨੂੰ ਦਿੱਤੀ ਹੈ, ਇੱਕ ਆਹ ਦੋ ਆਪਣੇ ਕੋਲੇ ਹੈ, ਇੱਕ ਸ਼ੁਭਦੀਪ ਕੋਲੇ, ਇੱਕ ਸੁਖਜਿੰਦਰ ਕੋਲੇ ਹੈ, ਇੱਕ ਨੂੰ ਸੱਪ ਖਾ ਗਿਆ ਸੀ। ਤੇ ਬਸ ਇੰਨੀਆਂ ਕੁ ਸੀ, ਇੱਕ ਨੂੰ ਬਾਜ ਲੈ ਗਿਆ ਸੀ ਪਿਛਲੇ ਵਾਰੀ ਸਟਾਰਟਿੰਗ ਜਿਹੜੀ ਸੁੱਜ ਕੇ ਡਿੱਗ ਪਈ ਸੀ।
ਹਾਂ।
ਠੀਕ ਆ, ਇਹ ਹੈ ਬਸ, ਓਕੇ ਆ ਜੀ। ਸੈੱਟ ਹੈ, ਘਰੇ ਲੈ ਜਾਊਗਾ, ਦੋ ਇੱਧਰ ਛੱਡ, ਦੋ ਇੱਥੇ ਸਪੇਅਰ ਤੇ ਕਾਂਤਰ ਵਾਲਾ ਬੈਠੇ ਰਹਿ ਗਏ, ਉਹ ਕੱਲ੍ਹ ਨੂੰ ਆਪੇ ਸੈਟਿੰਗ ਕਰ ਦੂੰਗਾ ਮੈਂ। ਬਸ।